ਜਗਰਾ ਸਿੰਘ ਜੀ ਪਹਿਲਾਂ ਦੱਸੋ ਮੀਂਹ ਕਿੰਨਾ ਪਿਆ ਜੰਡਾਲੇ ਮੀਂਹ ਭਾਜੀ ਕਾਫੀ ਪੈ ਗਿਆ ਜੀ ਤੇ ਕੀ ਮੀਂਹ ਨਾਲ ਫਾਇਦਾ ਹੈ ਕਿਸਾਨ ਨੂੰ ਮੀਂਹ ਨਾਲ ਭਾਜੀ ਕਣਕਾਂ ਦਾ ਬਹੁਤ ਫਾਇਦਾ ਹੋਇਆ ਜੀ ਤੇ ਲਤੂਲਾ ਧੁੱਪ ਗਿਆ ਸਾਰ ਬਿਮਾਰੀਆਂ ਧੁੱਪ ਗਈਆਂ ਤੇ ਬਹੁਤ ਵਧੀਆ ਹੋਇਆ ਜੀ ਜੋ ਵੀ ਆ ਝਾੜ ਕਿਦਾਂ ਰਹੂ ਹਣ ਝਾੜ ਭਾਜੀ 4-5 ਕੁੰਟਲ ਦਾ ਫਰਕ ਪੈ ਗਿਆ ਜੀ ਵਧੂਗਾ ਹਾਂਜੀ ਹਾਂਜੀ ਵਧੂਗਾ ਭਰ ਕੇ ਲੈ ਲੈ ਜਿੱਥੇ ਜਿੱਥੇ ਗਣੇਮਾਰੀ ਉੱਥੇ ਉਹ ਨੁਕਸਾਨੀਆਂ ਭਾਜੀ ਗੜੇਮਾਰੀ ਦਾ ਜੀ ਠੀਕ ਹੈ ਜੀ ਨੁਕਸਾਨ ਨਾ ਝਾੜ ਝੂੜ ਘਟ ਜਾਣਾ ਜੀ ਫਰਕ ਪੈਣਾ ਝਾੜ ਦਾ ਸਬਜ਼ੀਆਂ ਨੂੰ ਕੋਈ ਫ ਸਬਜ਼ੀਆਂ ਨੂੰ ਜੋ ਜ਼ਮੀਨੇ ਵਾਲੀਆਂ ਸਬਜ਼ੀਆਂ ਵਾ ਉਹਦੇ ਨਾਲ ਫਿਰ ਪਾਣੀ ਨਾਲ ਫਰਕ ਪੈਂਦਾ ਹੀ ਆ ਥੋੜਾ ਨੁਕਸਾਨ ਹੋਣਾ ਉਹ ਹਾਂਜੀ ਤੇ ਜਿਸ ਤਰ੍ਹਾਂ ਉਹ ਗਰਮੀ 10 15 ਸਾਲ ਪਹਿਲਾਂ ਕਾਫੀ ਗਰਮੀ ਸੀ ਤੇ ਗਰਮੀ ਤੋਂ ਰਾਤ ਮਿਲੀ ਆ ਥੋੜੀ ਜੀ ਗਰਮੀ ਪਹਿਲਾਂ ਪੈਂਦਾ ਵੀ ਸੀ ਥੋੜਾ ਉਹਦੇ ਨਾਲ ਫਸਣਾਂ ਨੂੰ ਵੀ ਫਰਕ ਪੈਣਾ ਸੀ ਤੇ ਥੋੜਾ ਮੌਸਮ ਨਾਲ ਥੋੜਾ ਗਰਮੀ ਤੋਂ ਵੀ ਰਾਤ ਮਿਲੀ ਆ ਤੇ ਵਧੀਆ ਆ ਜੋ ਵੀ ਆ ਜੀ ਖੁਸ਼ੀ ਆ ਮੈਨਾਂ ਪੂਰਾ ਅਗੇ ਨਜ਼ਾਰੇ ਵੱਜ ਗਏ ਦਰਜੀ ਸਿੰਘ ਜੀ ਪਹਿਲਾਂ ਦੱਸੋ ਜਿ ਡਾਲਾ ਚ ਮੀਂਹ ਕਿੰਨਾ ਪਿਆ ਮੀਂਹ ਪਿਆ ਠੀਕ ਆ ਕਾਫੀ ਪੈ ਗਿਆ ਵਾਹੇ ਤੇ ਬਹੁਤ ਵਧੀਆ ਵਾਹੇ ਜੀ ਇਹਦਾ ਮੀਂਹ ਦਾ ਕੀ ਨੁਕਸਾਨ ਹੋਇਆ ਨਹੀਂ ਨੁਕਸਾਨ ਕੋਈ ਨਹੀਂ ਆ ਜੀ ਇਹਦੇ ਫਾਇਦੇ ਹੀ ਫਾਇਦੇ ਆ ਜੀ ਤੇ ਕਈ ਜਗ੍ਹਾ ਤੇ ਗੜੀ ਮਾਰੀ ਵੀ ਹੋਈ ਆ ਹਾਂ ਜੀ ਉੱਥੇ ਚਲੋ ਜਿੰਨਾ ਵਿਚਾਰਿਆਂ ਕਿਸਾਨਾਂ ਦਾ ਹੋਇਆ ਵਾ ਤੇ ਹੋਇਆ ਹੀ ਆਪਣੇ ਤੇ ਚਲੋ ਮਹਾਰਾਜ ਦੀ ਕਿਰਪਾ ਫਾਇਦਾ ਹੀ ਆ ਤੇ ਹਾਂ ਜੀ ਤੇ ਕੀ ਫਾਇਦਾ ਕੀ ਹੋਇਆ ਇਹਦਾ ਫਾਇਦਾ ਵੇਖੋ ਜੀ ਕਣਕ ਨੂੰਆਂ 100 ਬਿਮਾਰੀਆਂ ਦੇ ਤੋਂ ਲੱਗ ਜਾਣੀਆਂ ਕਿਉਂ ਮੀਂਹ ਪਿਆ ਮੀਂਹ ਚ 84 ਦਿਨਾਂ ਤੱਕ ਜੇ ਆਪਾਂ ਸਪਰੇਅ ਕਰਾਂਗੇ ਉਹਦੇ ਨਾਲ ਇੱਕ ਜਾਂ ਦੋ ਆਪਾਂ ਲੈ ਲਾਂਗੇ ਪਰ ਇਹ ਚ 84 ਸਤ ਹੁੰਦੇ ਆ ਇਹਨਾਂ ਦਾ ਫਾਇਦਾ ਹੀ ਫਾਇਦਾ ਵਾ ਸਰੋਂ ਵਾਸਤੇ ਤੇਲਾ ਧੁੱਪ ਗਿਆ ਸਟਾਲਾ ਨਾਲ ਵੇ ਬਹੁਤ ਵਧੀਆ ਤਰ੍ਹਾਂ ਕੰਮ ਕਈਆਂ ਵਾ ਉਹ ਬਹੁਤ ਵਧੀਆ ਤਰ੍ਹਾਂ ਲਗੀਆਂ ਚਲੋ ਕਈਆਂ ਦਾ ਵਿਚਾਰਿਆਂ ਦਾ ਹੈਗਾ ਬੇ ਨੁਕਸਾਨ ਜਿੱਥੇ ਗਲੀ ਮਾਰੀ ਹੋਈ ਹੈ ਜੀ 10 15 ਦਿਨ ਪਹਿਲਾਂ ਕਿਤਰਾ ਦਾ ਮੌਸਮ 10 15 ਦਿਨ ਪਹਿਲਾਂ ਅਸੀਂ ਗਰਮੀ ਪੈਣੀ ਚਾਲੂ ਹੋ ਗਈ ਜੀ ਤੇ ਗਰਮੀ ਦੇ ਨਾਲ ਕਣਕਾਂ ਦਾ ਝਾੜ ਘਟ ਜਾਣਾ ਸੀ ਤੇ ਹੁਣ ਚਲੋ ਮੀਂਹ ਦੇ ਨਾਲ ਬਹੁਤ ਵਧੀਆ ਦਾਸ ਦੇਣ ਜਿਹੜੀ ਠੰਡ ਪੈ ਜੂ ਕਣਕ ਨੂੰ ਤੇ ਇਹ ਪੈਦਾਵਾਂ ਦੇ ਆ ਜੀ ਇਹਨੂੰ ਤੇ ਤਾਂ ਝਾੜ ਕਿੰਨਾ ਕੁ ਕਣਕ ਦਾ ਝਾੜ ਵੇਖੋ ਜੀ ਜੇ ਪਹਿਲਾਂ ਮੰਨੀਏ ਤਾਂ 14-15 ਘੰਟੇ ਲੱਗਣਾ ਸੀ ਹੁਣ ਜੇ ਮੰਨਾਂਗੇ ਤੇ ਚਲੋ 20 ਘੰਟੇ ਤਾਂ ਲੱਗੇ ਬੰਨੇ ਸ਼ੈਤ ਝੜੂਗੀ ਹਾਂਜੀ ਮੈਂ ਕੋਸ਼ਿਸ਼ ਆ ਹਾਂਜੀ ਆ ਕੋਸ਼ਿਸ਼ ਹਾਂਜੀ ਬਾਗੋ ਬਾਗ ਕੇ ਹਾਂਜੀ ਜੀ ਸਿੰਘ ਜੀ ਪਹਿਲਾਂ ਦੱਸੋ ਜਿਹੜਾ ਅੜ ਵਿੱਚ ਮੀਂਹ ਕਿੰਨਾ ਪਿਆ ਮੀਂਹ ਪਿਆ ਠੀਕ ਆ ਕਾਫੀ ਪੈ ਗਿਆ ਵਾਹੇ ਤੇ ਬਹੁਤ ਵਧੀਆ ਵਾਹੇ ਇਹਦਾ ਮੀਂਹ ਦਾ ਕੀ ਨੁਕਸਾਨ ਹੋਇਆ ਨਹੀਂ ਨੁਕਸਾਨ ਕੋਈ ਨਹੀਂ ਆ ਜੀ ਇਹਦੇ ਫਾਇਦੇ ਹੀ ਫਾਇਦੇ ਆ ਜੀ ਤੇ ਕਈ ਜਗ੍ਹਾ ਤੇ ਗੜੀ ਮਾਰੀ ਵੀ ਹੋਈ ਆ ਹਾਂ ਜੀ ਉੱਥੇ ਚਲੋ ਜਿੰਨਾ ਵਿਚਾਰਿਆ ਕਿਸਾਨਾਂ ਦਾ ਹੋਇਆ ਵਾ ਤੇ ਹੋਇਆ ਹੀ ਆਪਣੇ ਤੇ ਚਲੋ ਮਹਾਰਾਜ ਦੀ ਕਿਰਪਾ ਫਾਇਦਾ ਹੀ ਆ ਤੇ ਹਾਂ ਜੀ ਤੇ ਕੀ ਫਾਇਦਾ ਕੀ ਹੋਇਆ ਇਹਦਾ ਫਾਇਦਾ ਵੇਖੋ ਜੀ ਕਣਕ ਨੂੰਆਂ 100 ਬਿਮਾਰੀਆਂ ਦੇ ਤੋਂ ਲੱਗ ਜਾਣੀਆਂ ਕਿਉਂਕਿ ਆ ਮੀਂਹ ਪਿਆ ਮੀਂਹ ਚ 84 ਸਾਲ ਤੇ ਆ ਜੇ ਆਪਾਂ ਸਪਰੇਅ ਕਰਾਂਗੇ ਉਹਦੇ ਨਾਲ ਇੱਕ ਜਾਂ ਦੋ ਆਪਾਂ ਲੈ ਲਾਂਗੇ ਪਰ ਇਹ ਚੋ 84 ਤਤ ਹੁੰਦੇ ਆ ਇਹ ਨਾਲ ਫਾਇਦਾ ਹੀ ਫਾਇਦਾ ਵਾ ਸਰੋਂ ਵਾਸਤੇ ਤੇਲਾ ਧੁੱਬ ਗਿਆ ਸਟਾਲਾ ਆਣਾ ਵੇ ਬਹੁਤ ਵਧੀਆ ਤਰ੍ਹਾਂ ਕੰਮ ਕਈਆਂ ਆ ਉਹ ਬਹੁਤ ਵਧੀਆ ਤਰ੍ਹਾਂ ਆ ਚਲੋ ਕਈਆਂ ਦਾ ਵਿਚਾਰਿਆਂ ਦਾ ਹੈਗਾ ਬੇ ਨੁਕਸਾਨ ਜਿ세 ਗੜੀ ਮਾਰੀ ਹੋਈ ਹੈ ਹਾਂਜੀ 10 15 ਦਿਨ ਪਹਿਲਾਂ ਕਿਤਰਾ ਦਾ ਮੌਸਮ ਸੀ 7 15 ਦਿਨ ਪਹਿਲਾਂ ਆਪੀ ਗਰਮੀ ਪੈਣੀ ਚੱਲ ਹੋ ਗਈ ਜੀ ਤੇ ਗਰਮੀ ਦੇ ਨਾਲ ਕਣਕਾਂ ਦਾ ਝਾੜ ਘਟ ਜਾਣਾ ਸੀ ਤੇ ਹੁਣ ਚਲੋ ਮੀਂਹ ਦੇ ਨਾਲ ਬਹੁਤ ਵਧੀਆ ਦਾਸ ਦੇਣ ਜਿਹੜੀ ਠੰਡ ਪੈ ਜੂ ਕਣਕ ਨੂੰ ਤੇ ਇਹ ਫਾਇਦੇਮੰਦ ਹੈ ਜੀ ਇਹਨੂੰ ਤੇ ਦਾ ਝਾੜ ਕਿੰਨਾ ਘੂਕਣ ਕਦੋਂ ਝਾੜ ਵੇਖੋ ਜੀ ਜੇ ਪਹਿਲਾਂ ਮੰਨੀਆਂ ਇਹ 14 15 ਕੁਵੰਟਰ ਲੱਗਦਾ ਸੀ ਹੁਣ ਜੇ ਮੰਨਾਂਗੇ ਤੇ ਚਲੋ 20 ਕੁਵੰਟਰ ਲਾਗੇ ਬੰਨੇ ਸੈਂਤ ਝੜੂਗੀ ਹਾਂਜੀ ਮੈਂ ਕੋਸ਼ਿਸ਼ ਹਾਂਜੀ ਹਾਂ ਕੋਸ਼ਿਸ਼ ਹਾਂਜੀ ਬਗੋ ਬਾਕੇ ਹਾਂਜੀ